ਵੀਰ ਨੂੰ ਬਿਠਾ ਲਿਆ ਇਹਦੇ ਵਿੱਚ ਆਪਾਂ ਬੱਗੀ 'ਚ, ਇਹ ਝੂਟੇ ਲੈਣ ਦਿਆ ਨਾਲ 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 ਕੀਤੀ ਜਾ ਰਹੀ ਸ਼ੋਪਿੰਗ। ਉਹ ਨੱਪ ਵੀ ਲਓ, ਨੱਪਿਆ ਕੁਝ ਹੈ ਨਹੀਂ। ਕਿੱਥੇ ਆ ਨੱਪਣ ਵਾਲਾ?
ਆਹੀ ਨੱਪਣ ਵਾਲੇ ਬਟਨ।
ਜਾ ਸਿਮ ਸਿਮ। ਹਾਂਜੀ, ਹੋ ਮੇਰੇ ਕੋ ਆਣ ਕੇ ਸੌਂ ਗਿਆ, ਹੁਣ ਤੇ ਸੁੱਤਾ ਨਹੀਂ।
ਪਾਪਾ ਦੀ ਗੋਦੀ 'ਚ ਜਾ ਕੇ ਬੈਠਾ ਤੇ ਉੱਥੇ ਸੌਂ ਗਿਆ, ਤੇ ਹੁਣ ਉਹ ਗੱਡੀ ਚਲਾਣ ਕੇ ਭਲਾ ਆਉਣ- ਪਤਾ ਨਹੀਂ ਹੁਣ ਜਿੱਦਾਂ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਨੂੰ ਦੱਸਿਆ ਹੈ ਕਿ ਲੈਣ ਜਾਣਾ ਸੀ ਸੌਦਾ, ਸੌਦਾ ਮੁੱਕਿਆ ਹੈ, ਕਿੰਨੇ ਦਿਨ ਹੋ ਗਏ ਨੇ, ਸ਼ਹਿਰ ਦਾ ਗੇੜਾ ਹੀ ਨਹੀਂ ਵੱਜਦਾ ਸੀ। ਤੇ ਅੱਜ ਫਿਰ ਮਾਮਾ ਜੀ ਹੁਣਾਂ ਵੀ ਘਰੇ ਹੈ ਨਹੀਂ ਸੀ, ਮਾਮਾ ਜੀ ਗਏ ਸੀ ਜਲੰਧਰ ਦਵਾਈ ਲੈਣ, ਤੇ ਫਿਰ ਮਾਮੀ ਜੀ ਪਿੱਛੇ ਇਕੱਲੇ ਜਿਹੇ ਚੱਲ ਜਾਂਦੇ ਆ, ਇਸ ਕਰਕੇ ਮਾਮਾ ਜੀ ਕੱਲ੍ਹ ਆ ਗਏ ਸੀ ਸ਼ਾਮ ਨੂੰ। ਤੇ ਹੁਣ ਅਸੀਂ ਅੱਜ ਬਣਾਇਆ ਸੁਖਵੀਰ ਨੂੰ ਭੇਜ ਕੇ ਸਕੂਲੇ, ਮਗਰੋਂ ਪ੍ਰੋਗਰਾਮ ਬਣਾਇਆ ਕਿ ਚਲੋ ਅਸੀਂ ਅੱਜ ਆ ਕੇ ਸੌਦਾ ਲੈ ਆਈਏ ਜਿਹੜਾ ਲਿਆਉਣ ਵਾਲਾ ਸਮਾਨ, ਉਹ ਅਸੀਂ ਚੱਲੇ ਹੁਣ ਲੈਣ। ਰੈਡੀ ਹੋ ਗਏ ਆ, ਹਰਪ੍ਰੀਤ ਰੈਡੀ ਹੋਣ ਦੀ, ਫਿਰ ਅਸੀਂ ਜਾ ਰਹੇ ਹਾਂ ਅੱਜ ਡੀ ਮਾਰਟ। ਡੀ ਮਾਰਟ ਤੋਂ ਜ਼ਿਆਦਾ ਸੌਦਾ ਲਈਦਾ ਅਸੀਂ, ਨਾਲੇ ਇੱਕ ਥੋੜ੍ਹਾ ਘੁੰਮਣਾ ਹੋ ਜਾਂਦਾ ਤੇ ਨਾਲੇ ਅਸੀਂ ਸੌਦਾ ਖਰੀਦ ਲਿਆਈਦਾ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜਲੰਧਰ ਡੀ ਮਾਰਟ, ਤੁਹਾਨੂੰ ਦੱਸਿਆ ਹੀ ਸੌਦਾ ਲੈਣ ਜਾਣਾ ਆ। ਪਹਿਲਾਂ ਕਿਉਂਕਿ ਇੱਧਰੋਂ ਮੈਂ ਰਸਤੇ 'ਚੋਂ ਇੱਕ ਕਿਸ਼ਤ ਫੜਨੀ ਸੀ ਜਿਹੜੀ ਕਾਲੇ ਬਾਗੜੀਆਂ, ਤੇ ਕਾਲੇ ਬਾਗੜੀਆਂ 'ਚੋਂ ਹੁੰਦਾ ਹੋਇਆ ਫਿਰ ਮੈਨੂੰ ਮੈਂ ਚੈੱਕ ਕੀਤਾ ਨੈਵੀਗੇਸ਼ਨ ਵਿੱਚ ਕਿੱਧਰੋਂ ਲਾਗੇ ਲੱਗੇਗਾ ਡੀ ਮਾਰਟ ਜਿਹੜੇ ਜਾਣਾ, ਤੇ ਇੱਧਰੋਂ ਮੈਨੂੰ ਲਾ- ਜ਼ਿਆਦਾ ਲਾਗੇ ਲੱਗਦਾ ਹੈ, ਇੱਧਰੋਂ ਭੋਗਪੁਰ, ਭੋਗਪੁਰ ਤੋਂ ਸਿੱਧਾ ਹੋਣਾ ਡੀ ਮਾਰਟ ਨੂੰ, ਉੱਧਰ ਜਲੰਧਰ ਨੂੰ। ਜੇ ਉੱਧਰ ਦੀ ਜਾਣਾ ਫਿਰ ਵਾਪਸ ਮੈਨੂੰ ਭੁਲੱਥ, ਭੁਲੱਥ ਤੋਂ ਕਰਤਾਰਪੁਰ, ਸੌਰੀ ਵਾਹਿਗੁਰੂ।
ਵਾਹਿਗੁਰੂ।
ਇਹ ਨਾ ਮੌਸਮ ਜਿੱਦਾਂ ਇੱਦਾਂ ਗੱਡੀ ਵਿੱਚ ਬਹਿ ਕੇ ਨਾ ਉੱਚਾ ਨੀਵਾਂ ਹੋ ਜਾਂਦਾ ਥੋੜ੍ਹਾ, ਏਸੀ ਦੀ ਹਵਾ ਹੁਵਾ ਲੱਗ ਜਾਂਦੀ, ਤਾਂ ਕਰਕੇ ਥੋੜ੍ਹਾ ਜਿਹਾ ਬੈਲਟ ਲਾ ਲਈ, ਨਾਕਾ ਨਾ ਲੱਗਾ ਹੋਵੇ ਅੱਗੇ।
ਮੈਂ ਤਾਂ ਲਾਈ ਨਹੀਂ ਹੈਗੀ, ਹੁਣ ਕੀ ਫਾਇਦਾ।
ਤੇ
ਨਾਪਾ ਤਾਂ ਨਹੀਂ ਇਹ ਚ ਕੁਝ ਹੋਰ
ਨਹੀਂ, ਨਾਕਾ ਨੀਗਾ, ਉੱਦਾਂ ਹੀ ਆ।
ਲੱਗਾ ਏ।
ਸ਼ੁਕਰ ਕਰ ਉਹ ਪਾਰੇ ਲੱਗੇ ਪੁਲਿਸ ਵਾਲੇ, ਬਚਾਅ ਹੋ ਗਿਆ।
ਤੇ ਉਹ ਬੱਚੇ ਦਾ ਕਰਕੇ ਨਹੀਂ ਲੱਗਦੀ ਹੈਗੀ ਬੈਲਟ।
ਜਾਂ ਤੇ ਹੁਣ ਉੱਧਰ ਦੀ ਸਾਨੂੰ ਜ਼ਿਆਦਾ ਬਲਾ ਪੈਣਾ ਸੀ ਕਰਤਾਰਪੁਰ ਤੋਂ, ਫਿਰ ਉੱਧਰ ਜਾਣਾ ਪੈਣਾ, ਇਹ ਸਿੱਧਾ ਸਾਨੂੰ ਇੱਧਰ ਲਾਗੇ ਪੈਣਾ ਆ। ਇੱਕ ਤੇ ਮੇਰਾ ਦਾਦਕਾ ਪਿੰਡ ਵੀ ਹੈ ਇੱਧਰ ਲਾਗੇ ਖੋਜਪੁਰ, ਕਿਸੇ ਦਿਨ ਤੁਹਾਨੂੰ ਦਾਦਕੇ ਪਿੰਡ ਦਾ ਵੀ ਟੂਰ ਕਰਾਉਣਾ ਮੈਂ, ਆਉਣਾ ਆ ਕਿਸੇ ਦਿਨ, ਤੇ ਉਹ ਵੀ ਤੁਹਾਨੂੰ ਦਿਖਾਵਾਂਗਾ ਆਪਣਾ ਪੁਰਾਣਾ ਘਰ ਜਿੱਥੇ ਅਸੀਂ ਪਹਿਲਾਂ ਮੈਂ ਛੋਟੇ ਹੁੰਦੇ ਬਚਪਨ ਕੱਟਿਆ ਆਪਣਾ। ਤੇ ਫਿਰ ਛੋਟੇ ਹੁੰਦੇ ਚਲ ਗਿਆ ਸੀ ਅਸੀਂ ਉੱਧਰ ਬਰੂਹਵਾਲ ਮਾਮੇ ਪਿੰਡ, ਫਿਰ ਉੱਥੋਂ ਹੀ ਜਿਹੜਾ ਹੁਣ ਜਿੱਥੇ ਰਹਿ ਰਹੇ ਹਾਂ ਇੱਧਰ ਫਿਰ ਆਪਾਂ ਨਿਊ ਸ਼ਿਫਟ ਕੀਤਾ। ਤੁਹਾਨੂੰ ਟੂਰ ਇੱਧਰ ਦਾ ਵੀ ਕਰਾਉਣਾ। ਹੁਣ ਪਹਿਲਾਂ ਅਸੀਂ ਦਿਖਾਵਾਂਗੇ ਤੁਹਾਨੂੰ ਭੋਗਪੁਰ ਸ਼ਹਿਰ।
ਜੇ ਇੱਥੇ ਰਹਿੰਦੇ ਹੁੰਦੇ ਫਿਰ, ਕਿਉਂਕਿ ਉੱਥੇ ਥੋੜੀ ਇੰਨੀ ਆਹੋ ਕਿ ਫਿਰ ਭੋਗਪੁਰ ਦਾ ਜ਼ਿਆਦਾ ਹੋਣਾ ਕਰਨਾ ਸੀ, ਤੇ ਫਿਰ ਜਾਂ ਹੀ ਉੱਥੇ ਹੀ ਕੋਠੀ ਪਾ ਲੈਣੀ ਸੀ ਘਰ, ਜਾਂ ਅਸੀਂ ਫਿਰ ਸ਼ਿਫਟ ਕਰਨਾ ਸੀ ਭੋਗਪੁਰ।
ਫੇਰ ਰੋਜ਼ ਹੀ ਭੋਗਪੁਰ। ਗਾਇਜ਼, ਮੰਮੀ ਕਹਿੰਦੀ ਹੁੰਦੀ ਸੀ ਕਿ ਮਤਲਬ ਇਹਨਾਂ ਦੇ ਮਤਲਬ ਮੰਮੀ ਕਹਿੰਦੇ ਹੁੰਦੇ ਸੀ ਕਿ ਜਦੋਂ ਮੈਂ ਵਿਆਹੀ ਆਈ ਸੀ ਨਾ, ਤੇ ਇਸ ਪਿੰਡ ਨੂੰ ਨਾ ਬੱਸ ਵੀ ਨਹੀਂ ਜਾਂਦੀ ਹੁੰਦੀ ਸੀ।
ਹੁਣ ਕਿਹੜਾ ਜਾਂਦੀ ਕੋਈ, ਹੁਣ ਵੀ ਨਹੀਂ ਜਾਂਦੀ ਹੈਗੀ ਇੱਧਰ ਬੱਸ ਨਹੀਂ ਜਾਂਦੀ ਕੋਈ, ਆਪਣੇ ਸਾਧਨ ਨੇ ਤੇ ਜਾਂ ਆਟੋ ਜਾਂਦੇ ਨੇ ਕੋਈ ਭੂੰਡ, ਜਿਹੜੇ ਭੂੰਡ ਹੁੰਦੇ ਸੀ ਮਸ਼ਹੂਰ।
ਹੁਣ ਵੀ ਨਹੀਂ ਜਾਂਦੀ। ਬੜਾ ਔਖਾ ਕਹਿੰਦੇ। ਮੈਂ ਕਿਹਾ ਜਿੱਦਾਂ ਸਾਡੀ ਮੈਂ ਇਹਨਾਂ ਨੂੰ ਹੱਸਦੀ, ਮੈਂ ਕਿਹਾ ਜੇ ਜਿੱਦਾਂ ਆਪਣੀ ਲੜਾਈ ਹੁੰਦੀ ਆ ਤੇ ਫਿਰ ਤੇ ਇਦਾਂ ਮੈਨੂੰ ਬੱਸ ਤੇ ਤੇ ਫਿਰ ਤੇ ਮੈਂ ਤੁਰ ਕੇ ਜਾਇਆ ਕਰਨਾ ਸੀਗਾ ਗੁੱਸੇ ਹੋ ਕੇ।
ਆਹ ਵਧੀਆ ਗੱਲ ਹੈ ਕਿ ਜੇ ਛੇਤੀ ਸਾਧਨ ਮਿਲ ਜਾਂਦਾ ਫਿਰ ਛੇਤੀ ਲੱਭਣੀ ਵੀ ਨਹੀਂ ਕਰਨੀ। ਜੇ ਤੁਰ ਕੇ ਤੁਰ ਕੇ ਜਾਣਾ ਫਿਰ ਮੈਂ ਜਾ ਕੇ ਫੜ ਲਿਆਣੀ ਕਰਨੀ, ਚੱਲ ਅੱਗੇ ਪਹੁੰਚੀ ਹੋਣੀ ਅਜੇ।
ਗਾਇਜ਼, ਜਦੋਂ ਸਾਡੇ ਨਾਲ ਵਿਆਹ ਹੋਇਆ ਸੀ ਨਾ, ਤੇ ਮੰਮੀ ਉਦੋਂ ਮੈਨੂੰ ਦੱਸਦੇ ਹੁੰਦੇ ਸੀਗੇ ਕਿ ਕਹਿਣਾ ਕਿ ਜਦੋਂ ਇਦਾਂ ਮੇਰਾ ਵਿਆਹ ਹੋਇਆ ਨਾ ਨਵਾਂ ਨਵਾਂ, ਤੇ ਮੈਂ ਕਹਿੰਦੇ ਜ਼ਿਆਦਾ ਗੁੱਸੇ ਨਹੀਂ ਹੁੰਦੀ ਹੁੰਦੀ ਸੀ, ਕਿਉਂਕਿ ਇੱਧਰ ਨੂੰ ਤਾਂ ਕੋਈ ਬੱਸ ਨਹੀਂ ਜਾਂਦੀ, ਮੈਂ ਤੁਰ ਕੇ ਵੀ ਕਿੱਧਰ ਨੂੰ ਜਾਊਂਗੀ। ਤੇ ਏਦਾਂ ਨਾ ਮਤਲਬ ਕਿ ਕਹਿੰਦੇ ਬੜਾ ਕਹਿੰਦੇ ਮੈਂ ਰੋਣਾ ਕਰਨਾ ਜਦੋਂ ਉਧਰੋਂ ਮਤਲਬ ਪੇਕਿਆਂ ਤੋਂ ਇੱਧਰ ਆਣਾ ਨਾ ਸਹੁਰੇ ਖੋਜਪੁਰ, ਤੇ ਕਹਿੰਦੇ ਮੈਂ ਰੋਣਾ ਕਿ ਹਾਏ ਕਿੱਥੇ ਮੈਨੂੰ ਸੁੱਟਤਾ ਰੱਬ ਦੀ ਧੁੰਨੀ। ਤੇ ਵਾਕਈ ਨਾ ਸਾਰੇ ਪਿੰਡ ਲੰਘ ਕੇ ਲਾਸਟ ਪਿੰਡ ਵਾ ਇਹ।
ਆਹੋ, ਅੱਗੋਂ ਉਸ ਤੋਂ ਅੱਗੇ ਬਸ ਫਿਰ ਉਹ ਵਿੱਚੋਂ ਬੰਨ ਜਿਹਾ ਵੱਜਿਆ, ਬੰਨ ਦੇ ਲਾਗੋਂ ਰਸਤਾ ਨਿਕਲ ਜਾਂਦਾ ਆ ਲੰਮਿਆਂ ਪਿੰਡ ਨੂੰ। ਤੇ ਅਸੀਂ ਹੁਣ ਐਂਟਰ ਹੋ ਗਏ ਆ ਭੋਗਪੁਰ
ਆ ਗਿਆ ਜੀ ਭੋਗਪੁਰ, ਤੇ ਇਹ ਭੰਡਾਰੀ ਕਾਰ ਬਾਜ਼ਾਰ।
ਭੰਡਾਰੀ ਕਾਰ ਬਾਜ਼ਾਰ, ਜਿੱਥੋਂ ਅਸੀਂ ਹਮ
ਇੱਥੋਂ ਆਪਾਂ ਥਾਰ ਕਢਵਾਈ ਸੀ, ਥਾਰ ਲਈ ਸੀ ਇਸੋਂ।
ਬਰੀਜਾ ਇੱਥੇ ਦਿੱਤੀ ਸੀ।
ਬਰੀਜ਼ਾ ਸਾਡੀ ਇੱਥੇ ਆ। ਮੈਂ ਬੜਾ ਹੀ ਰੋਈ ਸੀ ਉਦੋਂ ਜਦੋਂ ਬਰੀਜ਼ਾ ਦਿੱਤੀ ਸੀਗੀ।
ਮਨ 'ਚ ਹਜੇ ਵੀ ਕਈ ਵਾਰੀ ਆ ਜਾਂਦਾ ਆ ਨਾ ਕਿ ਉਹਨੇ ਇੰਨਾ ਦੁੱਖ ਤੇ ਮਤਲਬ ਇੰਨਾ ਤੇ ਕਦੀ ਮਹਿਸੂਸ ਕਰਾ ਦਿੱਤਾ ਨਹੀਂ ਸੀ ਕਿ ਅਸੀਂ ਉਹਨੂੰ ਇਦਾਂ ਇੱਕਦਮ ਛੱਡ ਦਿੱਤਾ।
ਅਜੇ ਵੀ।
ਮਨ 'ਚ ਹਜੇ ਵੀ ਆਉਂਦਾ ਆ ਕਿ ਨਹੀਂ ਛੱਡਣੀ ਚਾਹੀਦੀ ਸੀ, ਉਹ ਗੱਡੀ ਨੇ ਬਹੁਤ ਸਾਥ ਦਿੱਤਾ, ਕਦੀ ਇਦਾਂ ਮਹਿਸੂਸ ਨਹੀਂ ਕਰਾ ਦਿੱਤਾ ਸੀ ਕਿੱਥੋਂ ਕਿਸ਼ਤ ਕੁਸ਼ਤ ਕਰਨਾ।
ਤੂੰ ਕਿੱਥੇ ਜਾਣਾ? ਆ ਦੇਖੋ, ਕਹਿੰਦਾ ਦੋ ਇੱਧਰ। ਹਾਂ, ਕਹਿੰਦਾ ਮੈਂ ਜਾਣਾ ਉੱਧਰ।
ਹਾਂ
ਦੇਖਿਓ, ਉੱਦਾਂ ਹੀ ਭੱਜਾ ਜਾਂਦਾ ਉੱਧਰ ਨੂੰ। ਨਹੀਂ ਜਾਣਾ। ਗਾਇਸ, ਭੰਡਾਰੀ ਕਾਰ ਬਾਜ਼ਾਰ ਵਾਲਿਆਂ ਦੇ ਕੋਲ ਨਾ ਬਹੁਤ ਸਾਰੀਆਂ ਗੱਡੀਆਂ ਆ, ਬਹੁਤ ਜ਼ਿਆਦਾ ਗੱਡੀਆਂ ਆ, ਬੜਾ ਤਗੜਾ।
ਆ ਜੀ ਮਸ਼ਹੂਰ ਜਿਹੜਾ ਗਣੇਸ਼ ਸਵੀਟ ਸ਼ੋਪ।
ਕਿੱਥੇ ਆ
ਹਾਂ ਇੱਧਰ ਇਹ ਜੀ ਗਣੇਸ਼ ਸਵੀਟ ਸ਼ੋਪ, ਇਹਨਾਂ ਦੇ ਬਾਹਰ ਅਮਰੀਕਾ 'ਚ ਵੀ
ਇਹ? ਇੱਥੇ ਨਾ ਭੋਗਪੁਰ ਦੀ ਮਸ਼ਹੂਰ, ਜਿੱਦਾਂ ਆਪਣੇ ਜਲੰਧਰ ਲਵਲੀ ਵਾਲੇ ਆ ਨਾ, ਇਵੇਂ ਹੀ ਇੱਥੇ ਆ, ਕੀ ਕਹਿੰਦੇ ਇਹਨੂੰ, ਮਸ਼ਹੂਰ Ganesh sweet shop, Lovely ਵਾਲਿਆਂ ਦੇ ਬਰਾਬਰ ਇਹ ਆ।
ਹੂੰ ਗਣੇਸ਼ sweet shop
ਬਹੁਤ ਟੇਸਟੀ ਹੁੰਦਾ ਇੱਥੇ। ਇਹਨਾਂ ਦਾ ਭਰਾ ਮਤਲਬ ਚਾਚੇ ਦਾ ਮੁੰਡਾ ਇੱਥੇ ਲੱਗਾ ਹੋਇਆ ਸੀ ਅਕਾਊਂਟੈਂਟ, ਤੇ ਉਹ ਹੁਣ ਚਲਾ ਗਿਆ ਅਮਰੀਕਾ।
ਅਕਾਊਂਟੈਂਟ ਦਾ ਕਰਦਾ ਸੀ ਤੇ ਉਹ ਹੁਣ ਚੱਲ ਗਿਆ
ਹੁਣ ਉਹਨਾਂ ਦੇ ਉੱਥੇ ਹੀ ਮਤਲਬ ਗਣੇਸ਼ ਵਾਲਿਆਂ ਦੇ ਉੱਥੇ ਨਾਲ ਕੰਮ ਕਰਦਾ ਆ, ਉੱਥੇ ਹੀ ਰਹਿੰਦਾ ਉਹਨਾਂ ਦੇ ਕੋਲ ਹੀ, ਉਹਨਾਂ ਦੇ ਰੈਸਟੋਰੈਂਟ ਵਗੈਰਾ।
ਉੱਥੇ ਆਪਣੇ ਉਹਨਾਂ ਦੇ ਹੋਟਲ ਰੈਸਟੋਰੈਂਟ ਹੈਗੇ ਨੇ, ਉੱਥੇ ਲੱਗਾ ਆ ਹੁਣ।
ਉੱਥੇ ਅਕਾਊਂਟੈਂਟ ਹੀ ਆ, ਉੱਥੇ ਵੀ ਲੱਗਿਆ ਜਾ ਕੇ ਸ਼ਾਇਦ, ਬਾਕੀ ਪਤਾ ਨਹੀਂ, ਅਜੇ ਕਦੀ ਗੱਲ ਨਹੀਂ ਹੋਈ ਇੰਨੀ।
ਪਤਾ ਨਹੀਂ।
ਸਾਨੂੰ ਲੱਗੀ ਸੀ ਭੁੱਖ, ਅਸੀਂ ਕੁਝ ਖਾਧਾ ਨਹੀਂ ਘਰੇ, ਚਾਹ ਪੀਤੀ ਸੀ ਬਸ ਸਵੇਰੇ। ਤੇ ਹੁਣ ਰਸਤੇ 'ਚ ਅਸੀਂ ਖਲੋ ਕੇ ਖਾਣ ਲੱਗੇ ਆ ਇੱਥੋਂ ਛੋਲੇ ਭਟੂਰੇ, ਨਹੀਂ ਕੁਲਚਾ ਸੱਚ, ਕੁਲਚਾ ਜਿਹੜਾ ਢਿੱਡ ਪਾਟੇ ਵਾਲਾ, ਢਿੱਡ ਪਾੜ ਕੇ ਜਿਹੜਾ ਦਿਨ ਦੇ ਵਿੱਚ ਕੁਲਚਾ ਪਾ ਕੇ ਕੁਲਚਾ ਇੱਥੋਂ ਛਕ ਲੈਣੇ ਜੀ।
ਕੁਲਚੇ, ਕੁਲਚਾ ਖਾਣ ਲੱਗੇ, ਢਿੱਡ ਪਾਟੇ ਵਾਲਾ ਕੁਲਚਾ।
ਅੱਗੇ ਦੇਖਾਂਗੇ ਕਿਤੋਂ ਦੂਜਾ ਸਗੋਂ ਪੀਵਾਂਗੇ ਜਾ ਕੇ। ਉਹ ਗਾਇਸ ਭਰ ਦਿੱਤਾ ਗਿਆ, ਉਹ ਦੇਖੋ ਭਰਿਆ ਜਾ ਰਿਹਾ ਆ। ਹੋਰ ਹੋਰ ਇੱਕ ਚਮਚ ਹੋਰ ਪਾ ਦੇ।
ਕੁਲਚੇ ਆ ਚੁੱਕੇ ਆ, ਖਾ ਰਹੇ ਆ, ਚੈੱਕ ਕਰੋ। ਇਹਨੂੰ ਮੈਂ ਥੱਲੇ ਖੜਾ ਕੀਤਾ, ਇਹ ਵੀ ਕਹਿੰਦਾ ਮੈਨੂੰ ਵੀ ਫੜਾ, ਸਾਰਾ ਫੜਾ। ਗਾਇਸ ਡੀ ਮਾਰਟ ਪਹੁੰਚ ਚੁੱਕੇ ਆ, ਹੁਣ ਚੱਲੇ ਆਪਾਂ ਗੱਡੀ ਪਾਰਕ ਕਰਨ। ਪਾਰਕਿੰਗ ਏਰੀਆ ਚ ਆ ਗਏ ਨੀਚੇ।
ਹਾਂਜੀ ਗਾਇਸ, ਗੱਡੀ ਪਾਰਕ ਕਰਕੇ ਤੇ ਹੁਣ ਅਸੀਂ ਲਿਫਟ ਵਿੱਚ ਚੱਲੇ ਆ ਉੱਪਰ ਡੀ ਮਾਰਟ ਵਿੱਚ।
ਦੇਖਦਾ ਕਿੱਦਾਂ
ਕੀ ਕਰਨਾ ਚਾਹੁੰਦੇ ਹੋ?
ਬਹੁਤ ਤੰਗ ਕਰਦਾ ਪਿਆ ਆ।
ਉਹ ਨੱਪ ਵੀ ਲਓ, ਨੱਪਿਆ ਕੁਝ ਹੈ ਨਹੀਂ। ਕਿੱਥੇ ਆ ਨੱਪਣ ਵਾਲਾ?
ਆਹੀ ਨੱਪਣ ਵਾਲੇ ਬਟਨ ਗਵਾਚ ਗਏ ਤੁਸੀਂ।
ਜੀ ਬਹਿ ਗਏ ਲਿਫਟ ਵਿੱਚ, ਬਟਨ ਨੱਪਿਆ ਨਹੀਂ, ਕਲੋਲ ਹੋ ਗਈ। ਉਈ ਚਲੋ ਗਾਇਸ, ਕੋਈ ਜਾ ਸਿਮ ਸਿਮ
ਕੈਮਰਾ ਸਾਫ਼ ਹੋਣਾ ਵਾ, ਕੈਮਰਾ ਸਾਫ਼ ਕਰੋ ਪਹਿਲਾਂ ਯਾਰ।
ਇਹ ਕਹੇ ਰਾਜਵੀਰ ਨੂੰ ਬਿਠਾ ਲਿਆ ਇਹਦੇ ਵਿੱਚ ਆਪਾਂ ਬੱਗੀ 'ਚ, ਇਹ ਝੂਟੇ ਲੈਣ ਦਿਆ ਨਾਲ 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 ਕੀਤੀ ਜਾ ਰਹੀ ਸ਼ੋਪਿੰਗ। ਹਾਂਜੀ ਗਾਇਸ, ਹੋ ਗਿਆ ਜੀ ਆਪਣਾ ਸਾਰਾ ਜੋ ਸ਼ੋਪਿੰਗ ਕਰਨੀ ਸੌਦਾ ਪਤਾ ਲੈ ਲਿਆ। ਹੁਣ ਬਿੱਲ ਕਟਵਾਉਣ ਦੀ ਹਰਪ੍ਰੀਤ ਹੋ ਗਿਆ,
ਗਾਇਸ ਸਮਾਨ ਖਰੀਦ ਲਿਆ ਆਪਾਂ।
ਖੁੱਲ ਜਾ ਸਿਮ ਸਿਮ। ਹਾਂਜੀ ਹੋ ਗਿਆ ਜੀ ਸੌਦਾ ਪਤਾ ਕੰਪਲੀਟ। ਹੁਣ ਅਸੀਂ ਰੱਖੀਏ ਸਾਰਾ ਸਮਾਨ ਗੱਡੀ 'ਚ। ਉਹ ਵੇ ਲੱਗੀ, ਚੇਤਾ ਭੁੱਲ ਗਿਆ। ਅਜੇ ਇੰਨਾ ਕੁ ਸੌਦਾ ਗਾਇਸ ਆਇਆ ਚਾਰ ਹਜ਼ਾਰ ਰੁਪਏ ਦਾ
ਇੰਨਾ ਕੀ ਬਸ।
ਬਸ। ਲੋਡ ਹੋ ਰਿਹਾ ਸਮਾਨ ਜੀ।
ਸੋ ਫਾਈਨਲੀ ਗਾਇਸ ਹੁਣ ਆਪਾਂ ਜਾ ਰਹੇ ਹਾਂ ਵਾਪਿਸ ਤੇ ਸਮਾਨ ਖਰੀਦ ਹੀ ਲਿਆ, ਦਿਖਾਈ ਦਿੱਤਾ ਤੁਹਾਨੂੰ ਜੋ ਲੈ ਲਿਆ, ਜੋ ਜੋ ਲਿਆ ਵਾ ਆਪਾਂ। ਤੇ ਆ ਦੇਖੋ ਇਹਦੇ ਕੰਮ, ਇਹਦੇ ਕੰਮ ਦੇਖੋ ਤੁਸੀਂ, ਇਹ ਥੱਲੇ ਮੇਰੇ ਪੈਰਾਂ 'ਚ ਬੈਠਾ ਆ। ਰਾਜਵੀਰ ਇੱਧਰ ਥੱਲੇ ਬੈਠਾ ਪੈਰਾਂ ਵਿੱਚ, ਇਹ ਨਹੀਂ ਉੱਪਰ ਵੇਖਦਾ ਪਿਆ। ਤੇ ਕਿੰਨਾ ਵਧੀਆ ਬੱਦਲ ਬਾਹਰ, ਕਿੰਨੇ ਸੋਹਣੇ। ਇਹਨੂੰ ਥੱਲੇ ਬੈਠ ਕੇ ਮਜ਼ਾ ਜ਼ਿਆਦਾ ਆਉਂਦਾ ਪਿਆ। ਕਹਿਣਾ ਕੁਛ?
ਕੀ ਕਹਿਣਾ,
ਜੇਬ ਢਿੱਲੀ ਕਰਾਤੀ ਆ, ਮੂੰਹ ਉਤਰ ਗਿਆ, ਕਰੀਏ ਕੀ ਹੁਣ?
ਆ ਛੱਡਿਆ ਹੀ ਨਹੀਂ ਕੁਝ ਕਹਿਣ ਜੋਗਾ ਤੂੰ।
ਹੁਣ ਕੀ ਕਹਿਣ ਜੋਗਾ ਤੇ ਛੱਡਿਆ ਹੀ ਨਹੀਂ ਗਾ। ਹੁਣ ਤਿੰਨ ਚਾਰ ਮਹੀਨੇ ਮੈਂ ਕਹਿਣ ਹੀ ਨਹੀਂ ਦੇਣਾ ਕੁਛ।
ਵਿੱਚੋਂ ਕੋਈ ਨਾ ਕੋਈ ਰਹਿ ਗਿਆ ਥੋੜਾ ਬਹੁਤਾ। ਇੱਕ ਅਸੀਂ ਨੋਨ ਸਟਿਕ ਲੈਣੀ ਸੀ ਕੜਾਹੀ, ਉਹ ਨਹੀਂ ਲੈਣ ਹੋਈ ਤੇ ਉਹਦਾ ਕੜਾਹੀ ਤੇ ਮਿਲ ਗਈ, ਲੇਕਿਨ ਉਹਦਾ ਜਿਹੜਾ ਸੀ ਉੱਪਰ ਲਿਡ ਜਿਹੜੀ ਸੀ ਨਾ, ਲਿਡ ਮਿਲ ਗਈ ਤੇ ਉਹ ਜਿਹੜਾ ਹੁੱਕ ਜਿਹੀ ਹੁੰਦੀ ਹੁੱਕ ਜਿਹੀ ਹੁੰਦੀ ਜਿਹੜੀ ਉਹਨੂੰ ਫੜਨ ਵਾਲੀ, ਉਹ ਹੈ ਨਹੀਂ ਸੀ ਉਹਨੂੰ ਲੱਗੀ।
ਲਿਡ ਉੱਪਰ ਢੱਕਣ ਨਹੀਂ ਮਿਲਿਆ। ਇਹ ਨੁਕਸਾਨ ਵੀ ਕਰ ਆਏ ਉੱਥੇ।
ਤੇ ਇੱਕ ਹੋਰ ਢੱਕਣ ਪਿਆ ਸੀ ਛੋਟਾ, ਮੈਂ ਉਹਦਾ ਖੋਲ ਕੇ
ਗਾਇਸ, ਚੰਗੀ ਭਲੀ ਲਿਡ ਦੀ ਹੈ ਨਾ, ਇਹਨਾਂ ਨੇ ਸੱਤਿਆ ਚੱਖਣਾ ਵੱਢ ਦਿੱਤੀ, ਦੋਨੋਂ ਬੇਕਾਰ ਕਰ ਦਿੱਤੀਆਂ। ਇੱਕ ਤੇ ਹੈਗੀ ਹੈਗੀ ਸੀ ਪਹਿਲਾਂ, ਇੱਕ ਇਹਨਾਂ ਨੇ ਕਰ ਦਿੱਤੀ। ਹੁਣ ਢੱਕਣ ਹੀ ਤੋੜ ਦੇ, ਉਹ ਢੱਕਣ ਦਾ ਨਾ ਉਹ ਅੱਗੇ ਹੁੰਦੀ ਆ ਉੱਪਰੋਂ ਹੈਂਡਲ ਜਿਹਾ ਫੜਨ ਵਾਲਾ ਨਾ ਹੁੰਦਾ, ਉਹ ਤੋੜ ਛੱਡਿਆ ਇਹਨਾਂ ਨੇ।
ਮੈਂ ਕੱਸ ਕਾ
ਇੰਨਾ ਕਿ ਦੇਖਿਆ ਨਹੀਂ, ਕੈਮਰੇ 'ਚ ਦੇਖਣਗੇ ਨਾ ਸਰਦਾਰ ਸਾਹਿਬ ਤੋੜ ਗਏ ਨੇ। ਫੋਟੋ ਲਾ ਦੇਣੀ ਜਿੱਦਾਂ ਬੈਂਕਾਂ ਦੇ ਵਿੱਚ ਨਹੀਂ ਲੱਗੀ ਹੁੰਦੀ, ਫਲਾਨੇ ਬੰਦੇ ਨੂੰ ਲੋਨ ਤੇ ਲੋਨ ਦੀ ਲੋਨ ਨਹੀਂ ਦਿੱਤਾ ਜਾਊਗਾ, ਉਹਨੇ ਘਪਲਾ ਕੀਤਾ, ਬੈਂਕ ਵਾਲਿਆਂ ਨੇ ਤਾਂ ਤੁਹਾਡੀ ਲਾ ਦੇਣੀ ਡੀਮਾਰਟ 'ਚ ਉਹਨਾਂ ਨੇ ਫੋਟੋ।
ਲਾ ਦੇਣ, ਦੂਜੇ ਚੱਲ ਜਾ ਕਰਾਂਗੇ ਪਰਲੇ।
ਐਵੇਂ ਡੀਮਾਰਟ ਸੇਮ ਹੀ ਆ ਸਾਰੇ, ਉਹ ਇੱਕ 'ਚ ਆਇਆ ਸਾਰੇ ਪਾਸੇ ਆ ਜਾਣੀ ਫੋਟੋ।
ਜਾਣਾ ਹੀ ਨਹੀਂ, ਚੱਲ ਵਧੀਆ, ਨਾਲੇ ਨਾ ਆਵਾਂਗੇ।
ਜਿੱਦਾਂ ਪੀਐਨਬੀ ਵਿੱਚ ਇੱਕ 'ਚ ਲੱਗਾ ਤੇ ਉਹ ਪੀਐਨਬੀ ਸਾਰੀਆਂ ਬੈਂਕਾਂ 'ਚ ਸ਼ੋਅ ਹੋ ਜਾਣੀ ਪ੍ਰੋਫਾਈਲ।
ਹੋਰ ਕਿਤੋਂ ਲੈ ਲਾਂਗੇ, ਮੈਟਰੋ
ਕਿੱਥੇ?
ਮੈਟਰੋ ਚੱਲ ਜਾ ਕਰਾਂਗੇ ਜੇ ਇਹ ਬੰਦ ਕਰ ਦੇਣਗੇ ਸਾਡਾ ਸੌਦਾ ਪੱਤਾ।
ਤੇ ਤੁਸੀਂ ਮਤਲਬ ਆਪਣੀ ਆਦਤਾਂ ਤੋਂ ਬਾਜ ਨਹੀਂ ਆਣਾ।
ਮੈਂ ਜਾਣਾ ਹੀ ਥੋੜਾ, ਮੈਂ ਤੇ ਉਹਨੂੰ ਕੱਸਣੇ ਦਿਆ, ਉਹ ਜ਼ਿਆਦਾ ਕੱਸਿਆ ਗਿਆ ਤੇ ਉਹ ਕੰਮ ਖਰਾਬ ਹੋ ਗਿਆ, ਟੁੱਟ ਗਿਆ।
ਮੈਂ ਕਿਹਾ ਡੋਲ ਹੀ ਚੱਕ ਕੇ ਰੱਖ ਦੋ। ਇੱਕ ਵਾਰੀ ਮੇਰੇ ਕੋਲ ਵੀ ਗਾਇਸ ਨੁਕਸਾਨ ਹੋਇਆ, ਮੈਂ ਗਲੈਨ ਵਾਲਿਆਂ ਦੇ ਸ਼ੋਰੂਮ 'ਚ ਚਲ ਗਈ। ਅਸੀਂ ਗਏ ਸੀਗੇ ਲੈ ਕੁਛ ਚਿਮਨੀ ਦਾ ਪਤਾ ਕਰਨ ਗਏ ਸੀਗੇ ਤੇ ਕਿਚਨ ਚਿਮਨੀ ਜਿਹੜੀ ਹੁੰਦੀ ਆ, ਅਸੀਂ ਉੱਥੋਂ ਨਾ ਇੱਕ ਹਾਂ ਇੱਕ ਪੈਨ ਲਿਆ ਸੀਗਾ, ਡੋਸਾ ਪੈਨ।
ਉਹ ਤੂੰ ਤਵਾ ਵੀ ਲਿਆ ਸੀ ਨੋਨ ਸਟਿਕ
ਤੇ ਉਹ ਅਸੀਂ ਕੀ ਕੀਤਾ ਨਾ, ਉਹ ਟਰੇ ਦੇਖੀ, ਮੈਂ ਕਿਹਾ ਟਰੇ ਇੱਕ ਲੈ ਜਾਈਏ, ਵਧੀਆ ਵਾ।
ਤੇ
ਜਦੋਂ ਆਪਾਂ ਹੁਣ ਵੜ ਜਾਈਏ ਦੁਕਾਨ ਸ਼ੋਰੂਮ 'ਚ ਤੇ ਫਿਰ ਉੱਥੋਂ ਕੋਈ ਚੀਜ਼ ਪਸੰਦ ਆ ਹੀ ਜਾਂਦੀ ਵੀ ਹਾਂ ਨਹੀਂ ਆਹ ਸੋਹਣੀ ਆ ਲੈ ਜਾਈਏ। ਉਹ ਚੱਕਣ ਲੱਗੇ ਨਾ, ਉਹ ਕੱਢਦੇ ਕੱਢਦੇ ਕਿਤੇ ਨਾ ਇੱਕ ਟਰੇ ਏਦਾਂ ਦੀ ਸੀਗੀ ਤੇ ਉਹ ਥੱਲੇ ਡਿੱਗਣ ਦੇ ਨਾਲ ਚੂਰਾ ਚੂਰ ਹੋ ਗਈ ਇੰਨੀ। ਉਹ ਇੰਨਾ ਕਿ ਮੈਂ ਉਹ ਦੇਖਿਆ ਨਹੀਂ ਸੀਗਾ ਕਿਸੇ ਨੇ ਵੀ, ਅਸੀਂ ਏਦਾਂ ਦਾ ਇਕੱਠੀ ਕੀਤੀ ਇੱਥੇ ਵਿੱਚ ਰੱਖ ਕੇ ਆ ਗਏ। ਅਸੀਂ ਨੀ ਦੁਬਾਰਾ ਉੱਥੇ ਗਏ।
ਸ਼ੋਰੂਮ ਭਰਿਆ ਸੀ ਨਾ, ਤਾਂ ਨਹੀਂ ਪਤਾ ਲੱਗਾ। ਜੇ ਥੋੜੇ ਬਹੁਤੇ ਹੁੰਦੇ ਬੰਦੇ ਫੇਰ ਗਿਣਿਆ ਆਪਾਂ ਦਿਖ ਜਾਣਾ ਸੀ, ਸਾਡਾ ਧਿਆਨ ਚੱਲ ਜਾਣਾ।
ਹੂੰ ਹਾਂ, ਫੇਰ ਉਹਨਾਂ ਨੇ ਸਾਨੂੰ ਇੱਕ ਹੈ ਵੀ ਟਰੇ ਕੀ ਹਜ਼ਾਰ ਬਾਰਾਂ ਸੌ ਦੀ ਟਰੇ ਹੀ ਸੀ ਕੱਲੀ।
ਹੂੰ ਫਿਰ ਤੂੰ ਚੂਰ ਪੂਰੀ ਲਿਫਾਫੇ 'ਚ ਪਾ ਕੇ ਲੈ ਕੇ ਆਣਾ ਸੀ ਤੇ ਘਰੇ ਆਣ ਕੇ ਫੈਵਿਕਵਿਕ ਲਾ ਕੇ ਜੋੜ ਦੇ ਲੈਣਾ ਸੀ।
ਆਹੋ, ਸਹੀ ਗੱਲ ਆ। ਗਾਇਜ਼, ਆਪਾਂ ਪਹੁੰਚ ਚੁੱਕੇ ਆ ਜੀ ਭੋਗਪੁਰ। ਭੋਗਪੁਰ ਆ ਗਿਆ।
ਆਹੋ,
ਅਸੀਂ ਲਵਲੀ ਵਾਲੇ ਤੇ ਜਾਣਾ ਸੀ ਥੋੜੀ ਜਿਹੀ ਸਵੀਟਸ ਵਗੈਰਾ ਕੋਈ ਖਰੀਦਣ ਲੈਣ ਵਾਸਤੇ, ਕਿਉਂਕਿ ਅਸੀਂ ਰੱਖੜੀ ਤੇ ਉੱਥੇ ਡੱਬੇ ਵਧੀਆ ਲੈ ਗਏ ਆ ਤੇ ਹੁਣ ਘਰ ਵਾਸਤੇ ਡੱਬਾ ਮਤਲਬ ਹੈਗਾ ਸੀ, ਉਹ ਖਾਧਾ ਗਿਆ ਹੁਣ, ਤੇ ਅਸੀਂ ਕਿਹਾ ਵੀ ਇੱਥੋਂ ਕੁਝ ਲੈ ਜਾਈਏ ਖਾਣ ਵਾਸਤੇ ਹਨਾ।
ਬੜੀ ਛੇਤੀ ਆ ਗਿਆ ਭੋਗਪੁਰ।
ਹੁਣ ਆਪਾਂ ਚੱਲਦੇ ਆ ਗਣੇਸ਼ ਸਵੀਟ ਸ਼ਾਪ
ਕਿੱਥੇ ਗਣੇਸ਼? ਉਹ ਕੀ ਆ?
ਅੱਗੇ ਆ।
ਸੋ ਹਾਂਜੀ ਗਾਇਜ਼, ਹੁਣ ਆਪਾਂ ਪਹੁੰਚ ਚੁੱਕੇ ਆ ਭੁਲੱਥ ਤੇ ਆਪਾਂ ਨਾ ਉਧਰ ਲਵਲੀ ਵਾਲੇ ਦੇ ਜਾਣਾ ਸੀਗਾ, ਲਵਲੀ ਸਵੀਟ ਸ਼ਾਪ, ਉਧਰ ਗਏ ਨਹੀਂ ਕਿਉਂਕਿ ਉੱਥੋਂ ਨਾ ਡੀਮਾਰਟ ਤੋਂ ਥੋੜਾ ਦੂਰ ਪੈ ਜਾਂਦਾ ਆ। ਸੋ ਆਪਾਂ ਜਲਦੀ ਆ ਗਏ ਆ ਤੇ ਆਪਾਂ ਗਏ ਸੀਗੇ ਗਣੇਸ਼ ਵਾਲਿਆਂ ਦੇ, ਤੁਹਾਨੂੰ ਜਿੱਥੇ ਦੱਸਿਆ ਸੀਗਾ ਗਏ ਸੀਗੇ, ਬਟ ਉੱਥੇ ਨਾ ਕੋਈ ਵੈਰਾਈਟੀ ਨਹੀਂ ਆਈ ਦਾ। ਫਿਰ ਅਸੀਂ ਦੇਖੋ ਆ ਲੈ ਕੇ ਆਏ, ਕੀ ਕਹਿੰਦੇ ਇਹਨੂੰ, ਗੁਲਾਬ ਜਾਮੁਨ ਲੈ ਕੇ ਆਏ ਆ। ਗੁਲਾਬ ਜਾਮੁਨ ਦੇਖਦੇ ਆ ਟੇਸਟ ਕਰਕੇ। ਬਾਕੀ ਉੱਥੇ ਨਾ ਆਲਮੋਸਟ ਮੈਨੂੰ ਲੱਗਦਾ ਰੱਖੜੀ ਦਾ ਕਰਕੇ ਨਾ ਮਠਿਆਈ ਕੋਈ ਖਾਸ ਇੰਨੀ ਹੈ ਨਹੀਂ ਸੀਗੀ ਤੇ ਗੁਲਾਬ ਜਾਮੁਨ ਹੀ ਮਿਲੇ, ਫਿਰ ਉਹ ਲੈ ਲਏ। ਤੇ ਇਹ ਗਏ ਸੀਗੇ ਹੁਣ ਆਪਣਾ ਕੈਸ਼ ਜਮ੍ਹਾਂ ਕਰਵਾਉਣ ਬੈਂਕ ਵਿੱਚ।
ਹੂੰ ਮੈਂ ਕਿਹਾ ਜਿਹੜਾ ਬਚਿਆ ਹੈ ਕਰਾਵਾਂ, ਇਹ ਵੀ ਨਾ ਲੱਗ ਜੇ,
ਹਾਂ, ਬੀਬਾ ਆਈ ਨਾਲ ਹੋਣ ਲੱਗ ਜਾਣ।
ਕਿਉਂਕਿ ਜੇਬ 'ਚ ਕੈਸ਼ ਨਾ ਮੈਂ ਬਹੁਤ ਘੱਟ ਰੱਖਦਾ ਹੈਗਾ।
ਕੈਸ਼ ਕਰੋ ਐਸ਼।
ਇਹ ਹੈ ਕਿ ਕੰਪਨੀ ਨਾ ਆਪਾਂ ਨੂੰ ਇਹ ਥੋੜਾ ਜਿਹਾ ਕੰਪਨੀ ਲੱਗਣ ਦਾ ਇਹ ਫਾਇਦਾ ਆ ਕਿ ਤੁਹਾਡੀ ਜੇਬ 'ਚ ਕੈਸ਼ ਨਹੀਂ ਕਦੀ ਮੁੱਕਦਾ, ਹਰ ਟਾਈਮ ਜੇਬ 'ਚ ਕੈਸ਼ ਰਹਿੰਦਾ ਆ। ਤੁਸੀਂ ਇਹ ਕਿ ਚਲੋ ਤੁਹਾਨੂੰ ਕਿਤੇ ਔਖੇ ਵੇਲੇ ਜੇ ਲੋੜ ਪੈਂਦੀ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਤੇ ਆਪਣਾ ਜਦੋਂ ਤੁਹਾਡੇ ਕੋਲ ਹੈਗੇ ਤੁਸੀਂ ਉਹਨੂੰ, ਮਤਲਬ ਇਹ ਨਹੀਂ ਕਿ ਵਰਤੋਂ ਵਾਪਸੀ ਨਹੀਂ ਕਰਨੇ, ਵਾਪਸ ਕਰਨੇ ਆ, ਲੇਕਿਨ ਜਿੱਦਾਂ ਚਲੋ ਪੰਜ ਸੱਤ ਦਿਨ ਵਰਤ ਕੇ ਤੁਸੀਂ ਬਾਅਦ ਚ ਉਹਨੂੰ ਆਪਣਾ ਜਮ੍ਹਾਂ ਕਰਵਾ ਦਿਓ। ਇਹ ਚੀਜ਼ ਤੁਹਾਨੂੰ ਬਹੁਤ ਫਾਇਦਾ ਹੈ ਕੰਮ ਲੱਗਣ 'ਚ। ਦੱਸਿਓ ਕਿਸੇ ਨੇ ਲੱਗਣਾ ਹੋਏਗਾ ਤੇ ਮੈਂ ਨਹੀਂ ਲਵਾਵਾਂਗਾ ਤੁਹਾਨੂੰ,
ਨਹੀਂ ਲਵਾਵਾਂਗਾ ਮਤਲਬ।
ਪਰ ਜਦੋਂ ਕੋਈ ਵੈਕੈਂਸੀ ਕਿਸੇ ਪਾਸੇ ਖਾਲੀ ਹੋਏਗੀ ਫੇਰ ਲਵਾ ਦਾਂਗਾ।
ਹਾਂ ਗਾਇਸ, ਕੋਈ ਲੋੜਵੰਦ ਹੋਇਆ ਤੇ ਲੱਗਣਾ ਚਾਹਣ ਵਾ, ਹਾਂ, ਰਿਜ਼ਿਊਮ ਵਗੈਰਾ ਸੈਂਡ ਕਰ ਦਿਓ ਜਿਨ੍ਹਾਂ ਨੇ ਫਾਈਨੈਂਸ ਦੀ ਜੌਬ ਕਰਨੀ ਹੋਵੇ।
ਕੋਈ ਲੱਗਣ ਦਾ ਚਾਹਵਾਨ ਹੋਵੇ ਮੈਨੂੰ ਆਪਣੀ ਰਿਜ਼ਿਊਮ ਸੈਂਡ ਕਰ ਦਿਓ।
ਤਾਂ ਕੰਪਿਊਟਰ ਤੇ ਵੀ ਹੈ ਮੈਨੂੰ ਲੱਗਦਾ ਇਹਨਾਂ ਦੇ, ਬੇਗੋਵਾਲ ਕੰਪਿਊਟਰ ਤੇ ਵੀ ਚਾਹੀਦਾ ਬੰਦਾ।
ਕੰਪਿਊਟਰ ਤੇ ਵੀ ਚਾਹੀਦਾ ਆ ਬੰਦਾ।
ਤੇ ਦੱਸਿਓ ਜਿਹੜੇ ਵੀ ਮਤਲਬ ਨੇੜੇ ਤੇੜੇ ਦੇ ਭੁਲੱਥ, ਬੇਗੋਵਾਲ ਤੇ ਕਰਤਾਰਪੁਰ ਇਹ ਏਰੀਆ ਦੇ ਵਿੱਚ ਵਿੱਚ ਜਿਹੜੇ ਹੋਣਗੇ, ਜਾਂ ਕਪੂਰਥਲੇ ਵੀ ਹੋਣਗੇ, ਆ ਜਾਣਗੇ, ਅਪ ਡਾਊਨ ਕਰਨ ਲੱਗਣਗੇ, ਬਟ ਉਹਨਾਂ ਨੂੰ ਫਿਰ ਇਦਾਂ ਹੈ ਕਿ ਥੋੜਾ ਮੁਸ਼ਕਿਲ ਹੋਊਗੀ ਨਾ ਥੋੜਾ। ਤੇ ਬਾਕੀ ਜਿੰਨਾ ਜੋ ਵੀ ਹੈਗੇ ਆ ਲੋੜਵੰਦ ਹੈਗੇ, ਜਿਨ੍ਹਾਂ ਨੂੰ ਜ਼ਰੂਰਤ ਆ ਜੌਬ ਦੀ ਜਾਂ ਕੁਛ ਮਤਲਬ ਘਰ ਦੇ ਹਾਲਾਤਾਂ ਕਰਕੇ ਵੀ ਬੰਦਾ ਥੋੜਾ ਜਿਹਾ ਹੋ ਜਾਂਦਾ ਆ, ਸੋ ਪਲੀਜ਼ ਉਹ ਦੱਸਿਓ, ਕੋਈ ਗੱਲ ਨਹੀਂ, ਤੁਹਾਨੂੰ ਲਗਵਾਉਣਗੇ ਜ਼ਰੂਰ।
ਹੂੰ
ਕਿਉਂ ਵੀ ਦੱਸ ਦਿਓ, ਕੰਟੈਕਟ ਨੰਬਰ ਇਹਨਾਂ ਦਾ ਮੈਂ ਸੈਂਡ ਕਰ ਦੂੰਗੀ, ਨਾਲ ਕਾਲ ਕਰ ਲਿਓ ਜਿਹਨੇ ਵੀ ਲੱਗਣਾ ਆ, ਰਿਜ਼ਿਊਮ ਸੈਂਡ ਕਰ ਦਿਓ, ਸੋ ਜੌਬ ਮਿਲ ਜੇਗੀ।
ਜ਼ਰੂਰ ਜੀ, ਜ਼ਰੂਰ ਜੀ। ਠੀਕ,
ਭਲਾ ਹੁਣ ਭੁਲੱਥ ਹੀ ਰੱਖਣਾ ਸਾਨੂੰ।
ਬੈਂਕ ਦੀ ਐਂਟਰੀ ਪਾ ਦਾਂ,
ਗਾਇਜ਼ ਹੁਣ ਆਪਾਂ ਚੱਲੇ ਆ ਘਰ। ਘਰ ਕੇ ਹਜੇ ਕੱਟਣੀ ਹੈ ਅੱਧੀ ਕਿਸ਼ਤ ਹੋਰ,
ਰਾਪਰੋ ਲੈਣੀ ਹੈ।
ਹਜੇ ਇਹਨਾਂ ਨੇ ਕਿਸ਼ਤ ਕੱਟਣੀ ਇੱਕ ਦੋ ਕਿਸ਼ਤਾਂ ਲੈ ਕੇ ਫਿਰ ਚੱਲਾਂਗੇ ਘਰ। ਟਾਈਮ ਹੋ ਗਿਆ ਜੀ ਸਾਢੇ ਤਿੰਨ
ਆਲ ਨਿਊ ਆਫਲਾਈਨ ਇਦਾਂ ਦਾ ਕੁਝ ਆ।
ਹਜੇ ਹਜੇ ਮਤਲਬ ਚੱਲਦਾ ਪਿਆ ਇਹਨਾਂ ਦਾ ਕੰਮ ਹਜੇ, ਦੇਖੋ ਹਜੇ ਕੋਈ ਪਤਾ ਨਹੀਂ।
ਉਹ ਹੈ ਬਸ ਚਾਰ ਸੌ
ਲੈ ਲਓ ਸਬਜ਼ੀ ਸ਼ਾਮ ਨੂੰ। ਸ਼ਾਮ ਮੇਰਾ ਇਰਾਦਾ ਰਾਜਮਾ ਭਿਓਈਏ, ਨਾਲ ਬਣਾਈਏ ਚੌਲ, ਰਾਜਮਾ ਚੌਲ। ਸੁਖਵੀਰ ਖਾਂਦਾ ਖੁਸ਼ ਹੋ ਕੇ ਗਾਇਸ ਰਾਜਮਾ ਚੌਲ ਵਿੱਚ।
ਦੇਖ ਲਓ ਹੋਵੇ। ਆਪਾਂ ਇਹ ਤੇ ਆਪਣੀ ਮਰਜ਼ੀ ਨਾਲ ਬਣਵਾ ਲਏ ਆ ਅਸੀਂ ਅੱਜ ਕੀ, ਤੇ ਹੁਣ ਉਹਦੀ ਮਰਜ਼ੀ ਦਾ ਬਣਾਉਣਾ।
ਹਾਂ, ਉਹ ਰਾਜਮਾ ਬਣਾਵਾਂਗੇ।
ਉਹ ਸਾਡੀ ਮਰਜ਼ੀ ਨਾਲ ਵੀ ਖਾਣ ਹੀ ਦਿਆ ਕੋਫਤੇ।
ਰਾਜਮਾ ਖਾਂਦਾ ਖੁਸ਼ ਹੋ ਕੇ, ਉਹ ਕੋਫਤੇ ਨਹੀਂ ਖਾਂਦਾ ਹੈਗਾ ਗਾ। ਧੱਕੇ ਨਾਲ ਖਵਾਏ ਆ ਉਹ ਵੀ ਇਹਨੂੰ ਪਕੌੜੇ ਪਕੌੜੇ ਬਣਾ ਬਣਾ ਕੇ ਕਿ ਪਕੌੜੇ ਆ ਖਾ ਲੈ, ਖਾ ਲੈ।
ਹੂੰ।
ਓਦਾਂ ਸਵਾਦ ਸੀ, ਕਹਿੰਦਾ ਸਵਾਦ ਬਣੇ ਸੀ। ਹੁਣ ਰਾਜਮਾ ਬਣਾਵਾਂਗੇ। ਸੋ ਰਾਜਵੀਰ ਗਾਇਸ ਸੌਂ ਚੁੱਕਿਆ ਹੋਇਆ, ਦੇਖੋ। ਇਹਨੂੰ ਬਸ ਹਨਾ ਕਹਿੰਦਾ ਮੈਨੂੰ ਦਿਓ ਗੱਡੀ, ਮੈਂ ਚਲਾਵਾਂ ਇੱਥੇ ਖੜਾ ਹੋ ਕੇ। ਇਹਨੂੰ ਹੁਣੇ ਹੀ ਆਦਤ ਪੈ ਗਈ ਚਲਾਉਣ ਦੀ। ਹਜੇ ਕਿੰਨਾ ਗਾ ਐਡਾ ਤੇਜ਼ ਆ। ਗੋਦੀ ਵਿੱਚ ਤਾਂ ਬਹਿੰਦਾ ਹੀ ਨਹੀਂ ਨਾ ਹੁਣ ਮੇਰੀ ਵਿੱਚ, ਹੁਣ ਤਾਂ ਬਸ ਪਾਪਾ ਚਾਹੀਦੇ। ਗਾਇਸ ਆਪਾਂ ਲੈਣ ਆਏ ਆ ਜੀ ਪੇਸਟਰੀ।
ਸੁਖਵੀਰ ਲਈ ਲਈਆਂ ਨਹੀਂ ਸੀ, ਹੁਣ ਸੁਖਵੀਰ ਲਈ ਪੇਸਟਾਂ ਲੈਣ ਆਏ ਆ ਤੇ ਨਾਲੇ ਥੋੜੇ ਚਿਪਸ ਦੇ ਪੈਕਟ ਲਏ।
ਕਿਹੜੀ ਲੈਣੀ ਗਗਨ? ਹਾਂਜੀ ਗਾਇਸ, ਰਾਜਵੀਰ ਗਿਆ ਸੌਂ। ਪਹਿਲਾਂ ਤੇ ਬੜਾ ਵਧੀਆ ਖੇਡਦਾ ਰਿਹਾ ਮੇਰੇ ਕੋਲ, ਜੇ ਮਤਲਬ ਸੁੱਤਾ ਰਿਹਾ, ਜਦੋਂ ਅੱਖਾਂ ਖੁੱਲੀਆਂ ਉਦੋਂ ਹੀ ਉੱਠ ਕੇ ਤਾਂ ਲੱਗ ਪਿਆ ਦੇਖਣ, ਤੇ ਹੁਣ ਜਾ ਕੇ ਸੌਂ ਗਿਆ ਪਿਓ ਦੀ ਗੋਦੀ ਵਿੱਚ।
ਸੁੱਤਾ ਕਿ ਉਹ ਮੇਰੇ ਕੋਲ ਆਣ ਕੇ ਸੌਂ ਗਿਆ, ਉੱਥੇ ਸੁੱਤਾ ਨਹੀਂ।
ਪਾਪਾ ਦੀ ਗੋਦੀ 'ਚ ਜਾ ਕੇ ਬੈਠਾ ਤੇ ਉੱਥੇ ਸੌਂ ਗਿਆ। ਤੇ ਹੁਣ ਉਹ ਗੱਡੀ ਚਲਾਣ ਕੇ ਭਲਾ ਪਤਾ ਨਹੀਂ, ਹੁਣ ਜਿੱਦਾਂ ਜਿੱਦਾਂ ਵੱਡਾ ਹੋਈ ਜਾਂਦਾ ਇਹਨਾਂ ਦਾ ਜ਼ਿਆਦਾ ਕਰਦਾ, ਮੇਰਾ ਘਟ ਗਿਆ ਇਹਦਾ ਪਿਆਰ। ਰਾਜ ਸੁਖਵੀਰ ਦਾ ਮੇਰੇ ਨਾਲ ਜ਼ਿਆਦਾ ਪਿਆਰ ਆ ਤੇ ਪਿਆਰ ਉਹਦਾ ਵੀ ਜਿੱਦਾਂ ਇਹਦੇ ਪਾਪਾ ਨਾਲ ਜ਼ਿਆਦਾ ਆ। ਤੇ ਬਟ ਇਹ ਆ ਕਿ ਉਹ ਸੌਂਦਾ ਵੀ ਮੇਰੇ ਨਾਲ ਹੁੰਦਾ ਸੀਗਾ, ਹੁਣ ਤੇ ਉਹ ਚਲੋ ਖੈਰ ਇਕੱਲਾ ਹੀ ਸੌਂਦਾ, ਕੀ ਕੀਤਾ ਹੀ,
ਸਰੀਆ ਸੀ।
ਹੁਣ ਤੇ ਉਹ ਸੌਂਦਾ ਵੀ ਇਕੱਲਾ ਆ। ਤੇ ਆਹ ਬਾਊ ਜੀ ਤਾਂ ਸੌਂਦੇ ਵੀ ਪਾਪਾ ਨਾਲ ਹੀ ਆ ਤੇ ਬਹਿੰਦੇ ਉੱਠਦੇ ਵੀ ਪਾਪਾ ਨਾਲ ਹੀ ਆ। ਇਹਨੂੰ ਹੁਣ ਦਿਨੇ ਜਦੋਂ ਮੈਂ ਤਾਂ ਤਾਂ ਹੀ ਮੈਨੂੰ ਇੰਨਾ ਤੰਗ ਕਰਦਾ ਦਿਨੇ, ਫਿਰ ਜਦੋਂ ਮੈਂ ਰੱਖਦੀ ਆ ਨਾ ਉਦੋਂ ਰੋਂਦਾ। ਤਾਂ ਹੁਣ ਵੇਖੋ ਇੱਧਰ ਕਿੰਨਾ ਟੌਰ ਨਾਲ ਸੁੱਤਾ।
ਉਹ ਹੁਣ ਮਜ਼ਾ ਆਉਂਦਾ ਕਿ ਮੈਂ ਹੁਣ ਇਹਨੂੰ, ਮੈਨੂੰ ਕਹਿੰਦੀ ਹੈ ਕਿ ਦੇ ਇੱਧਰ ਰੱਖ ਦੇ, ਇੱਧਰ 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 ਮੈਨੂੰ ਫੜਾ।
ਮੈਂ ਕਿਹਾ ਫੜਾ ਦੋ ਮੈਨੂੰ ਕਿ ਗੱਡੀ ਹੈ ਨਾ ਚਲਾਣ ਡਏ ਆ, ਤੇ ਨਹੀਂ ਕਹਿੰਦੇ ਹੁਣ ਤਾਂ ਘਰ ਦੇ ਲਾਗੇ ਆ ਗਏ, ਹੁਣ ਹੁਣ ਕੋਈ ਗੱਲ ਨਹੀਂ।
ਮੈਂ ਕਿਹਾ ਨਹੀਂ, ਮੇਰਾ ਬੂਬੂ ਸੁੱਤਾ ਹੈ ਨਾ।
ਕਹਿੰਦੇ ਮੈਨੂੰ ਕਹਿੰਦਾ ਤੂੰ ਸੜਦੀ ਪਈ ਆ। ਮੈਂ ਕਿਹਾ ਮੈਂ ਸੜਨਾ ਕਾਹਤੋਂ,
ਮੈਂ ਤਾਂ ਸਾੜਦੀ ਹੈ ਨਾ, ਮੈਨੂੰ ਜ਼ਿਆਦਾ ਪਿਆਰ ਕਰਦੇ ਦੋਨੋਂ ਪੁੱਤ।
ਤੁਸੀਂ ਡਾਂਟਦੇ ਨਹੀਂ, ਮੈਂ ਡਾਂਟ ਦਿੰਨੀ ਤਾਂ ਕਰਕੇ ਆ।
ਹੂੰ।
ਜਾਂ ਤੁਸੀਂ ਮੈਂ ਮਤਲਬ ਨਾ ਕਿ ਹੁਣ ਸਾਡੇ ਘਰ ਦੇ ਕੈਸ਼ੀਅਰ ਕੌਣ ਆ? ਇਹ ਹਰ ਇੱਕ ਚੀਜ਼ ਇਹਨਾਂ ਨੇ ਲਿਆ ਕੇ ਦੇਣੀ, ਮੈਂ ਵੀ ਇਹਨਾਂ ਕੋਲ ਮੰਗਦੀ ਆ ਹਨਾ। ਸੋ ਇਦਾਂ ਆ ਕਿ ਮੈਂ ਮੇਰੇ ਕੋਲ ਹੁੰਦੇ ਨਹੀਂ ਪੈਸੇ, ਨਾ ਮੈਂ ਲੈ ਕੇ ਦੇਣੀ ਕੋਈ ਚੀਜ਼, ਹੋਣ ਤੇ ਮੈਂ ਲੈ ਕੇ ਦੇਵਾਂ। ਤੇ ਉਹ ਇਸ ਲਈ ਨਾ ਚੀਜ਼ ਹਰ ਇੱਕ ਇਹੀ ਲਿਆ ਕੇ ਦਿੰਦੇ ਉਹਨਾਂ ਇਹਨੂੰ ਬੱਚਿਆਂ ਨੂੰ ਦੋਨਾਂ ਨੂੰ, ਤੇ ਇਸ ਲਈ ਉਹਨਾਂ ਦਾ ਪਿਆਰ ਇਹਨਾਂ ਨਾਲ ਜ਼ਿਆਦਾ, ਮੇਰੇ ਨਾਲ ਘੱਟ ਆ।
ਮੈਨੂੰ ਕੀ ਚੀਜ਼ ਲਿਆ ਕੇ ਦੇਣਾ?
ਇਹਨੂੰ ਤੁਸੀਂ ਹੁਣ ਕੀ ਪਤਾ ਕਿ ਜ਼ਿਆਦਾ ਲੱਲੇ ਭੱਬੇ ਜ਼ਿਆਦਾ ਕਰਦੇ ਇਹਦੇ ਨਾਲ। ਗਾਇਜ਼, ਇਹਦੇ ਨਾਲ ਇਹ ਲੱਲੇ ਭੱਬੇ ਜ਼ਿਆਦਾ ਕਰਦੇ ਆ, ਸੋ ਇਹ ਤਾਂ ਕਰਕੇ ਇਹਦਾ ਪਿਆਰ ਜ਼ਿਆਦਾ ਇਹਨਾਂ ਇਹਨਾਂ ਨਾਲ ਪੈ ਗਿਆ।
ਮੈਂ ਖਿੱਚਦਾ ਨਹੀਂ ਹੈਗਾ, ਮੈਨੂੰ ਇਹ ਪ੍ਰੋਬਲਮ ਹੈ।
ਹਾਂ, ਮੈਂ ਖਿੱਚ ਜਾਂਦੀ ਆ।
ਇਹ ਖਿੱਚ ਜਾਂਦੀ ਏ ਤੇ ਮੈਂ ਖਿੱਚਣਾ ਨਹੀਂਗਾ। ਗੁੱਸਾ ਚੜਦਾ ਕਿ ਯਾਰ ਜਦੋਂ ਜ਼ਿਆਦਾ ਖਿਜਾਉਂਦੇ, ਲੇਕਿਨ ਮੈਂ ਅੰਦਰੋਂ ਅੰਦਰ ਹੀ
ਗਾਇਜ਼, ਤੁਸੀਂ ਵੀ ਕਹਿੰਦੇ ਹੁਣ ਕੈਮਰਾ ਬਹੁਤ ਹਿਲਦਾ ਪਿਆ, ਇਹ ਰਸਤਾ ਹੀ ਸਾਰਾ ਇਦਾਂ ਦਾ ਆ।
ਅੰਦਰੋਂ ਅੰਦਰ ਹੀ ਪੀ ਜਾਂਦਾ ਆ। ਇਹ ਜੀ ਸਾਡੀ ਮਕਸੂਦਪੁਰ ਦੀ ਜਿਹੜੀ ਕੀ ਏ,
ਫਿਰ ਨਹੀਂ
ਮਕਸੂਦਪੁਰ ਦੀ ਜਿਹੜੀ ਸਰਕਾਰ
ਆ ਦੇ ਨਾ, ਇਹ ਸਾਰੀ ਤੋੜ ਹੀ ਟੁੱਟੀ ਹੋਈ ਹੈ ਮਕਸੂਦਪੁਰ ਦਾ ਰਸਤਾ ਨਾ, ਤੋੜ ਹੀ ਟੁੱਟਾ।
ਇਹ ਤੋੜ ਦਿੱਤੀ ਏ ਤੇ ਬਾਅਦ ਚੋਂ ਭੁੱਲ ਗਏ ਕਿ ਬਣਾਉਣੀ ਵੀ ਏ।
ਇਹ ਟੁੱਟ ਚੰਗੇ ਸੀਵਰੇਜ ਪਾਏ ਇਹਨਾਂ ਨੇ।
ਇੰਨਾ ਬੁਰਾ ਹਾਲ ਹੈ ਨਾ ਮਕਸੂਦਪੁਰ ਲੰਘਣਾ, ਉਸੇ ਕੋਈ ਨਾ।
ਇੱਥੋਂ ਤੱਕ ਆ ਬਸ, ਆ ਦੇਖੋ ਨਾ, ਇੱਥੋਂ ਤੱਕ, ਇੱਥੋਂ ਅੱਗੇ ਥੋੜੀ ਠੀਕ ਆ।
ਮੈਨੂੰ ਚਾਹੀਦੇ ਸੀਮਟ ਵਾਲੀ ਬਣਾ ਦੇਣੀ ਚਾਹੀਦੀ, ਇੱਥੋਂ ਸ਼ੁਰੂ ਕਰਕੇ ਨਾ ਸੀਮਟ ਵਾਲੀ ਪੂਰੀ ਫਿਰਨੀ ਬਣਾਉਣੀ ਚਾਹੀਦੀ। ਜਿੱਦਾਂ ਪਤਾਸ ਪਿੰਡ ਬਹੁਤ ਵਧੀਆ ਬਣਾਈ ਏ, ਪੂਰੇ ਪਿੰਡ ਦੀ ਫਿਰਨੀ ਉਹਨਾਂ ਨੇ ਪੱਕੀ ਸੀਮਟ ਵਾਲੀ ਕਰ ਦਿੱਤੀ।
ਸੀਮਟ ਵਾਲੀ ਪੱਕੀ ਜਾਂਦੀ ਨਾ, ਜਿੱਦਾਂ ਹੁਣ ਜਲੰਧਰ ਨੂੰ ਵੀ ਜਾਈਏ ਤੇ ਕਿਹੜਾ ਪੈ ਜਾਂਦਾ ਆ ਮਕਸੂਦਾਂ, ਉੱਥੇ ਵੀ ਐ ਪੱਕੀ ਉਹਨਾਂ ਨੇ ਸੜਕ ਨਾ, ਲੁੱਕ ਵਾਲੀ ਨਹੀਂ ਆ, ਦੂਜੀ ਆ ਸੀਮੈਂਟ ਵਾਲੀ, ਉਹ ਵਧੀਆ ਰਹਿੰਦੀ ਆ, ਉਹ ਜ਼ਿਆਦਾ ਦੇਰ ਟਾਈਮ ਕੱਢਦੀ ਆ।
ਹਾਂ, ਉਧਰ ਵੀ ਹੈਗੀ ਮਕਸੂਦਾ।
ਜਿੱਦਾਂ ਸ਼ਹਿਰਾਂ ਵਿੱਚ ਵੀ ਕਈ ਵਾਰੀ ਗਲੀਆਂ ਇਦਾਂ ਹੀ ਪੱਕੀਆਂ ਹੁੰਦੀਆਂ ਨਾ। ਤੁਹਾਡਾ ਯਾਰ ਲੰਘ ਕੇ ਗਿਆ।
ਇਹ ਵਾਹ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ, ਕਿਰਪਾ ਕਰੀ, ਮਿਹਰ ਭਰਿਆ ਹੱਥ ਰੱਖੀ ਬੱਚਿਆਂ ਤੇ। ਧੁੱਪ ਪੈਂਦੀ ਪਈ ਉਹਦੇ ਮੂੰਹ ਤੇ।
ਇੱਥੋਂ ਮੁੜ ਜਾਣਾ, ਉੱਥੇ ਨਹੀਂ ਖਾਣਾ।
ਸਾਡੇ ਲਾਗੇ ਹੁਣ ਮੇਲਾ ਆਉਣ ਵਾਲਾ ਸਤੰਬਰ ਵਿੱਚ ਮੇਲਾ ਹੁੰਦਾ ਚੰਗੀ ਗੁਰਦੁਆਰੇ ਦਾ,
ਚੰਗੀ ਦਾ ਮੇਲਾ।
ਤਿੰਨ ਦਿਨ ਰਹਿਣਾ, ਤਿੰਨ ਦਿਨ ਮੇਲਾ। ਸੋ ਗਾਇਜ਼, ਹੁਣ ਆਪਾਂ ਗਏ ਆ ਪਹੁੰਚ, ਬਸ ਪੰਜ ਮਿੰਟ ਦਾ ਰਸਤਾ, ਪੰਜ ਵੀ ਨਹੀਂ, ਇੱਕ ਦੋ ਮਿੰਟ ਦਾ ਰਸਤਾ। ਹੁਣ ਆਪਾਂ ਗਏ ਆ ਪਹੁੰਚ ਘਰ, ਤੇ ਘਰ ਜਾ ਕੇ ਮਿਲਾਨੇ ਆ ਤੁਹਾਨੂੰ ਸੁਖਵੀਰ ਦੇ ਨਾਲ। ਸੁਖਵੀਰ ਆ ਚੁੱਕਿਆ ਹੋਇਆ, ਫੋਨ ਵੀ ਆ ਚੁੱਕਿਆ ਹੋਇਆ।
ਉਹਨੂੰ ਜਾਣਾ ਟਿਊਸ਼ਨ ਛੱਡਣ, ਉਹਨੂੰ ਦਾ ਟਿਊਸ਼ਨ ਛੱਡ ਆਵਾਂਗੇ, ਨਾਲੇ ਉਹਦਾ ਜਿਹੜਾ ਪਾਰਸਲ ਆਇਆ ਉਹ ਵੀ ਲੈ ਆਵਾਂਗਾ ਨਾ।
ਹਾਂਜੀ, ਉਹਨੂੰ ਨਾ ਨਾ ਦੱਸਿਓ ਕਿ ਪਾਰਸਲ ਲੈਣਾ, ਉਹਨੇ ਕਹਿਣਾ ਮੇਰੇ ਆਏ ਆ ਤੇ ਖੋਲਣਾ, ਮੈਂ ਫਲਾਨਾ ਕਰਨਾ।
ਨਹੀਂ, ਉਹਨੂੰ ਨੀ ਦੱਸਣਾ, ਉਹਨੂੰ ਆਣ ਕੇ। ਹੂੰ।
ਗਾਇਜ਼, ਆ ਗਏ ਆਪਾਂ ਘਰੇ। ਟੀਮ ਦਰਵਾਜ਼ਾ ਖੁੱਲਾ ਪਿਆ ਹੈ, ਪਤਾ ਹੀ ਨਾ ਕਿ ਆਣਾ। ਕਹਿੰਦਾ ਫੋਨ ਕਰਕੇ, ਫੋਨ ਦੀ ਡਿਮਾਂਡ ਆਈ ਸੀਗੀ ਕਿ ਪਾਪਾ ਬਰਗਰ ਕਿੰਗ ਤੋਂ ਨਾ ਪੀਜ਼ਾ ਪਫ ਲੈ ਆਇਓ। ਅਸੀਂ ਕਿਹਾ ਉੱਥੇ ਹੈ ਨਹੀਂ ਸੀ ਬਰਗਰ ਕਿੰਗ, ਨਾਲੇ ਅਸੀਂ ਤੇ ਆ ਗਏ ਮਕਸੂਦਪੁਰ। ਹੁਣ ਅੰਦਰ ਬੈਠਾ, ਉਦਾਂ ਉਹਦੇ ਲਈ ਕੋਈ ਨਾ ਕੋਈ ਚੀਜ਼ ਲਿਆਏ ਆ। ਗਾਇਜ਼, ਆਪਾਂ ਲਿਆਏ ਸੀ ਪੇਸਟਰੀਆਂ, ਦੇਖੋ ਅੱਧੀ ਅੱਧੀ ਅੱਧੀਆਂ ਖਾ ਕੇ ਰੱਖ ਲਈਆਂ। ਸੁਖਵੀਰ ਖਾ ਗਿਆ ਵਾ ਤੇ ਰਾਜਵੀਰ ਨੂੰ ਥੋੜੀ ਸੀ ਦਿੱਤੀ ਸੀ, ਤੇ ਇਹ ਹੁਣ ਕਹਿੰਦੇ ਬਾਕੀ ਰਾਤ ਨੂੰ ਖਾਵਾਂਗੇ ਰੋਟੀ ਤੋਂ ਬਾਅਦ। ਸਾਰਿਆਂ 'ਚ ਇੱਕ ਇੱਕ ਟੇਸਟ ਲੈ ਲਿਆ। ਟਾਈਮ ਹੋ ਚੁੱਕਿਆ ਜੀ ਪੰਜ ਵਜ ਚੱਲੇ, ਪੌਣੇ ਪੰਜ ਹੋ ਗਏ ਆ। ਸੁਖਵੀਰ ਨੂੰ ਗਏ ਆ ਟਿਊਸ਼ਨ ਛੱਡਣ, ਸੁਖਵੀਰ ਟਿਊਸ਼ਨ ਗਿਆ ਹੋਇਆ ਆ। ਵੀਰ ਜੀ ਆਹ ਟੋਏ ਲੈ ਕੇ ਆਏ ਸੀਗੇ, ਆਉਂਦਿਆਂ ਹੀ ਖਲਾਰਾ ਪਾਤਾ ਸੁਖਵੀਰ ਨੇ।
ਆ ਪਏ ਆ ਹੁਣ, ਕੋਈ ਦੇਖਦਾ ਵੀ ਨਹੀਂ। ਤੇ ਉਹ ਜਿਹੜੀ ਲੈ ਕੇ ਆਏ ਉਹ ਲਿਫਾਫੇ ਨਾਲ ਲੱਗਾ, ਇਹ ਲਿਫਾਫੇ ਨਾਲ ਖੁਸ਼ ਰਹਿੰਦਾ ਖੇਡ ਕੇ। ਇਹ ਨਾ ਪੁੱਠੀਆਂ ਚੀਜ਼ਾਂ ਹੀ ਲੱਭਦਾ ਬਸ ਖੇਡਣ ਨੂੰ। ਇਹਨੂੰ ਕੋਈ ਨਹੀਂ ਟੋਏ ਨਾ ਮਤਲਬ ਕੋਈ ਕੋਈ ਕਿਸੇ ਚੀਜ਼ ਨਾਲ ਨਹੀਂ ਮਤਲਬ। ਫੋਨ ਦੇ ਉੱਤੇ ਚੜ ਕੇ ਬੈਠਾ ਆ, ਟੁੱਟ ਜਾਣਾ ਆ। ਤੇਰੀ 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 ਕਹਿੰਦੇ ਆ।
ਫਿਰ
ਨਹੀਂ, ਮੈਂ ਸਕੂਲੋਂ ਆ ਗਿਆ, ਉਹ ਟਿਊਸ਼ਨ ਤੋਂ ਆ ਗਿਆ ਹੁਣ।
ਚਲਾਉਣਾ ਨਹੀਂ ਸਾਈਕਲ?
ਹੈ?
ਨਹੀਂ ਚਲਾਉਣਾ ਫਿਰ?
ਨਹੀਂ।
ਰਹਿਣ ਦੇ, ਨਾ ਚਲਾ।
ਪਰ ਗਿਫਟ ਤੇ ਦਵੋ ਨਾ।
ਗਿਫਟ ਦੇਵਾਂਗੇ, ਤੂੰ ਭਾਵੇਂ ਜਿਹੜੀ ਕੱਢਿਆ, ਜਿਹੜੀ ਕੱਢਣੀ ਇੱਕ ਤੂੰ ਗੁਰਦੁਆਰੇ ਜਾਣਾ।
ਯਾਰ, ਮੈਂ ਅੰਦਰ ਬਣਾ ਦਵਾ ਪਹਿਲਾਂ।
ਆਣ ਕੇ ਮਿਲਣਾ ਗਿਫਟ।
ਓਏ।
ਸਾਈਕਲ ਚਲਾ ਕੇ ਆ ਵੇਲਾ ਜੁੱਤੀ ਖਾਂਦਾ ਗਧਾ। ਤੇ ਆ ਨਾ, ਤੈਨੂੰ ਗਿਫਟ ਮਿਲ ਜਾਏਗਾ।
ਹੋਣਾ ਚਾਹੀਦਾ ਗੁਰਦੁਆਰੇ ਤੋਂ ਆਣ ਕੇ ਨਹੀਂ ਚਾਹੀਦਾ।
ਮੈਂ ਕਿਹਾ ਹੁਣੇ ਹੀ ਚੱਲ ਗਿਫਟ ਦਿੰਨੇ ਆ। ਤੂੰ ਇੱਕ ਗੇੜੀ ਕੱਢਿਆ, ਫਿਰ ਤੈਨੂੰ ਉਨੀ ਦੇਰ ਮੈਂ ਸਜਾ ਕੇ ਰੱਖਾਂ ਗਿਫਟ ਤੇਰਾ।
ਮਿਲ ਗਿਆ ਨਾ, ਲੱਗ ਗਿਆ ਨਾ, ਮਾਰ ਦੇ ਫੇ ਘੰਟੀ। ਠੀਕ ਹੈ, ਇੱਧਰਲੇ ਪਾਸੇ ਲਾਇਆ ਹੈ।
ਕਿੱਧਰ ਆ? ਕਿਹੜੇ?
ਆ ਇੱਧਰ ਲਾਈ ਇੱਥੇ।
ਇਹ ਦੋ ਕੁ ਵਾਰੀਆਂ ਪੈਣੀਆਂ। ਆ ਲੈ, ਆ ਕੱਲਾ ਹੀ ਆ ਗਿਆ ਜੀ।
ਸਹੀ ਹੈ ਨਾ?
ਹੂੰ, ਵੈਰੀ ਗੁੱਡ, ਹੁਣ ਚਲਾਉਂਦਾ ਮੈਂ।
ਹਾਂ ਵੀ ਜਗਾ ਦੇ। ਦੇਖਿਆ ਫਿਰ ਗਾਇਸ, ਇਹਨੂੰ ਦੱਸਿਆ ਨਹੀਂ, ਇਹਨੂੰ ਵੀ ਸਰਪ੍ਰਾਈਜ਼ ਹੀ ਕਿ ਘੰਟੀ ਲੱਗ ਗਈ ਤੇ ਨਾਲ ਹਾਰਨ ਨੱਪੇ ਨੇ।
ਬਾਈ ਨਹੀਂ ਹੁੰਦਾ ਪਿਆ।
ਉਹ ਪੋਲਾ ਜਿਹਾ ਨੱਪਣ ਮੈਨੂੰ ਲੱਗਦਾ ਫਿਰ ਜਦੋਂ ਲਾਈਟ ਚੱਲਦੀ ਨਾ, ਲਾਈਟ ਬੰਦ ਕਰ।
ਆ ਵੀ ਗੜੀ ਹੁਣ।
ਇਦਾਂ ਨਹੀਂ, ਹਾਂ ਇਦਾਂ। ਹਾਂ।
ਭਰਾਵਾ, ਇੰਨਾ ਕੁਝ।
ਅੱਗੇ ਤਾਂ ਸੌਫਟ ਜਿਹਾ ਨੱਪਿਆ ਜਾਂਦਾ ਪਿਆ ਇਹ।